ਪਾਕਿਸਤਾਨ ਅੱਗੇ ਪੰਜਾਬ ਚ ਕੀ ਹਾਲਾਤ ਨੇ ਦੇਖੋ ਪੰਜਾਬ ਦੇ ਵਿੱਚ ਬਹੁਤ ਬੁਰੇ ਹਾਲ ਹੈ ਮੈਂ ਘੱਗਰ ਦੇ ਛਤਰਾਣਾ ਹਲਕੇ ਚ ਖੜਾ ਹਾਂ ਜਿੱਥੇ ਆਪਣੇ ਸਾਰੇ ਕਿਸਾਨ ਆਪਣੇ ਆਪ ਵਿਚਾਰਿਆਂ ਦੇ ਸਰਕਾਰ ਤਰਫੋਂ ਕੁਝ ਨਹੀਂ ਹੋਇਆ ਆ ਬੰਦ ਲਾ ਲਿਆ ਤੇ ਲੜਕੜਾ ਕਰੀ ਜਾਂਦੇ ਆਪਣੇ ਆਪ ਆਪਣੇ ਕੋਲੋਂ ਪੈਸਾ ਇਕੱਠਾ ਕਰਕੇ ਤੇ ਜੇ ਬੰਦ ਨਾ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਤੇ ਅਮੈ ਮੈਨੂੰ ਦੁੱਖ ਹੁੰਦਾ ਕਿ ਉਹ ਕਹਿੰਦੇ ਕੀ ਆਦਾ ਪੰਜਾਬੀ ਤਕੜੇ ਖਾਲਸਾ ਕੌਮ ਤਕੜੀ ਹੈ ਜਿਹੜੇ ਕਿੰਨੀ ਹਿੰਮਤ ਕੀਤੀ ਹੈ ਨਹੀਂ ਤਾਂ ਜੇ ਇਹਦਾ ਕੁਝ ਕਿਤੇ ਹੋਰ ਹੁੰਦਾ ਸਾਰਾ ਰੁੜ ਜਾਣਾ ਸੀ ਸਾਹਿਬ ਸ਼ਰਮ ਨਹੀਂ ਕਰਦੇ ਉਹਨੂੰ ਕੀ ਮਤ ਕਰ ਰਹੇ ਤੁਸੀਂ ਆਪ ਜੀ ਦੇਖੋ ਜੋ ਜਿੱਥੇ ਜੋ ਚੀਜ਼ ਦੀ ਲੋੜ ਹੈ ਮੈਂ ਕਿਹਾ ਕੁਝ ਵੀ ਨਹੀਂ ਲੋੜ ਹੈ ਅਸੀਂ ਹਾਜ਼ਰ ਹੈ ਜਿਵੇਂ ਇਹਨਾਂ ਨੂੰ ਡੀਜ਼ਲ ਦੀ ਲੋੜ ਸੀ ਅਸੀਂ ਡੀਜ਼ਲ 3000 ਲੀਟਰ ਤੇ ਲੱਖ ਰੁਪਿਆ ਕੈਸ਼ ਤੇ ਬੀਲ ਦੇ ਕੇ ਦੇ ਗਏ ਬਾਕੀ ਜਿੱਥੇ ਵੀ ਕੋਈ ਲੋੜ ਪਈ ਆਪਾਂ ਦੇ ਦਾਂ ਬਾਦਾ ਸਰ ਬਾਦਾ ਸਰ ਬੀ ਅੰਮੀ ਕਹਿੰਦੀ ਹੈ ਕਿ ਸਰਕਾਰ ਨੇ ਸਫਾਈ ਕਰਾਈ ਜੀ ਮੰਜ਼ੂਰੀ ਨਾਲ ਪਾਣੀ ਦੀ ਸਰਕਾਰ ਦੀ ਬਣਦੀ ਸੀ ਪਰ ਉਹਨਾਂ ਦੀ ਇਹ ਲਾਪਰਵਾਹੀ ਰਹੀ ਹੈ ਦੇਖੋ ਸਰਕਾਰ ਤਾਂ ਹੁਣ ਵੀ ਚੱਕਰ ਦੀ ਗੱਲ ਸਮਝ ਨਹੀਂ ਸਰਕਾਰ ਤਾਂ ਹੁਣ ਵੀ ਕਰਨੀ ਨਹੀਂ ਦੇ ਕੁਝ ਹੁਣ ਜੇ ਹੁੰਦੀ ਜੇ ਸਰਕਾਰ ਦੀਆਂ ਜੀਸੀਬੀਆਂ ਆ ਜਾਂਦੀਆਂ ਤੇ ਘਰ ਤੋਂ ਘੜਾ ਬੰਦ ਤਾ ਲਾ ਲੈਂਦੇ ਜਾਂ ਇਹ ਤਾਂ ਦੂਜਾ ਸਮਾਨ ਕੁਝ ਨਹੀਂ ਹੈ ਚਲੋ ਇਹਨਾਂ ਸੀਐਮ ਨੂੰ ਵੀ ਦੇਖ ਦਿਓ ਜੀ ਭਾਈ ਬੀਐਮਬੀ کہہ ਰਹੇ ਤਿੰਨੋ ਸਟੇਟਾਂ 'ਚ ਨੰਬਰ ਗਾਹ ਪਾਣੀ ਛੱਡਿਆ ਹੈ ਇਸ ਤੇ ਕੀ ਗੱਲ ਹੈ ਦੇਖੋ ਮੈਂ ਹੁਣ ਸੀਐਮ ਬਾਰੇ ਕੁਝ ਨਹੀਂ ਗੱਲ ਕਰਨੀ ਬੀਐਮਬੀ ਬੀਐਮਬੀ ਬੋਖੇ ਰਹੇ ਅੱਜ ਮੀਟਿੰਗ ਹੋਈ ਹੈ ਤਿੰਨੋ ਸਟੇਟਾਂ ਨੇ ਪਾਣੀ ਛੱਡਿਆ ਸੀ ਦੇਖੋ ਬੀਬੀਐਮਬੀ ਪਹਿਲੇ ਕੰਟਰੋਲ ਪੰਜਾਬ ਦਾ ਸੀ ਉਦੋਂ ਅਸੀਂ ਕੰਟਰੋਲ ਕਰਦੇ ਸੀ ਹੁਣ ਤਾਂ ਸੈਂਟਰ ਲੈ ਗਿਆ ਕੰਟਰੋਲ ਬਸ ਕਿੰਨੀ